ਆਜੋ ਲੈ ਚਲੀਏ ਤੁਹਾਨੂੰ, ਐਵੇਂ ਨਾ ਸੋਚੀ ਜਾਇਓ ਕਿਤੇ ਘੁੰਮਣਾ ਨਹੀਂ, ਕਿਤੇ ਜਾਣਾ ਨਹੀਂ, ਅਸੀਂ ਤੁਹਾਨੂੰ ਕਿਤੇ ਇਕੱਲੇ ਨਹੀਂ ਰਹਿਣ ਦਿੰਦੇ। ਚਲੋ ਬੰਬੇ ਲੈ ਕੇ ਚੱਲੀਏ, ਬਿਨਾਂ ਟਾਈਮ ਖਰਾਬ ਕੀਤੇ ਤੁਹਾਨੂੰ ਫੇਰੀ ਕਢਾ ਕੇ ਲਿਆਈਏ ਤੇ ਵਧੀਆ ਜਗ੍ਹਾ ਦੀ ਲੈ ਕੇ ਆਈਏ। ਟਾਈਮ ਨਾਲ ਹੀ ਆਪਾਂ ਗੱਡੀ ਸਪੀਡ ਨਾਲ ਹੀ ਭਜਵਾ ਕੇ, ਭਾਈ ਟਾਈਮ ਨਾ ਖਰਾਬ ਹੋਵੇ, ਏਅਰਪੋਰਟ ਤੇ ਲੈ ਗਏ ਆ। ਤੇ ਹੁਣ ਆਪਾਂ ਇੱਥੋਂ ਆਪਣੀ ਨੈਕਸਟ ਜਰਨੀ ਸਟਾਰਟ ਕਰਾਂਗੇ ਤੇ ਤੁਸੀਂ ਸਾਡੇ ਨਾਲ ਹੀ ਬਣੇ ਰਹੋ।
ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਆਜੋ ਕਰ ਲਓ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ, ਕਿਤੇ ਤੁਸੀਂ ਮਿਸ ਨਾ ਕਰ ਦਿਓ। ਆਪਣਾ ਹੁਣ ਟਰੈਵਲ ਟੂਰ ਸ਼ੁਰੂ ਹੋ ਗਿਆ ਬੰਬੇ ਦਾ ਤੇ ਆਪਾਂ ਤੁਹਾਡੇ ਨਾਲ ਬਣੇ ਰਵਾਂਗੇ, ਤੁਹਾਨੂੰ ਨਵੀਆਂ ਨਵੀਆਂ ਅਪਡੇਟਸ ਦਵਾਂਗੇ ਪੰਜਾਬ ਤੇ ਬੰਬੇ ਦੇ ਕੀ ਡਿਫਰੈਂਸ ਨੇ, ਕੀ ਲਾਈਫ ਸਟਾਈਲ ਆ ਤੇ ਕੀ ਆਪਾਂ ਅੱਗੇ ਐਕਸਪਲੋਰ ਕਰ ਸਕਦੇ ਹਾਂ। ਤੇ ਆਪਾਂ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਨਾਲ ਹੀ ਬਣੇ ਰਹੋ। ਆਪਾਂ ਪਹੁੰਚ ਗਏ ਮੋਹਾਲੀ ਏਅਰਪੋਰਟ, then ਹੁਣ ਬੰਬੇ ਦਾ ਕਰਦੇ ਹਾਂ ਟਰੈਵਲ ਤੇ ਮਿਲਦੇ ਹਾਂ ਬੰਬੇ।
ਚੈਕਿੰਗ ਆਪਾਂ ਲਈ ਆ ਕਰਾ, ਐਂਟਰ ਆਪਾਂ ਗਏ ਆ ਕਰ ਤੇ ਰੋਸੋ ਬਰਨਾਲੋ ਦੇ ਸ਼ੂ ਦੇਖ ਲਓ, ਪਤਾ ਨਹੀਂ ਕਿਹੜਾ ਪਾ ਸਕਦਾ ਕਿਹੜਾ ਨਹੀਂ, ਬਹੁਤ ਸ਼ਾਪਸ ਨੇ ਇੱਥੇ। ਤੇ ਆਪਾਂ ਅੰਦਰ ਵਿਜ਼ਿਟ ਕਰ ਰਹੇ ਸੀ ਆਪਣੀ, ਹੁਣ ਆਪਾਂ 2 ਘੰਟੇ ਪਹਿਲਾਂ ਹੀ ਪਹੁੰਚ ਗਏ ਆ ਤੇ ਹੁਣ ਆਪਾਂ ਗੇੜੀਆਂ ਹੀ ਲਾਣੀਆਂ ਇੱਥੇ ਏਅਰਪੋਰਟ ਤੇ, ਹੋਰ ਕੀ ਕਰਨਾ। ਆਹ ਦੇਖੋ ਜੀ, ਆਹ ਕਰੋਕਰੀ ਵਾਲੀ ਸ਼ਾਪ ਹੈ ਜਾਂ ਇੱਦਾਂ ਦੀਆਂ ਹੋਰ ਖਾਣ ਤੇ ਪੀਣ, ਸਪੈਸ਼ਲ ਪੀਣ ਦਾ ਧਿਆਨ ਦਿਓ, ਖਾਣ ਪੀਣ ਵਾਲੀਆਂ ਬਹੁਤ ਸ਼ਾਪਸ ਨੇ, ਤਾਂ ਆਪਣਾ ਟਾਈਮ ਨਹੀਂ ਖਰਾਬ ਹੁੰਦਾ। ਜਿਹਨੂੰ ਲੱਗਦਾ ਆਹ ਗੋਪਾਲ ਜੀ ਵਾਲਿਆਂ ਕੋਲ ਕੁਛ ਲੈ ਸਕਦਾ, ਬਾਕੀ ਜਿਹਨੂੰ ਲੱਗਦਾ ਕਿ ਉਹ ਮਤਲਬ ਏਅਰਪੋਰਟ ਪਹਿਲਾਂ ਪਹੁੰਚ ਕੇ ਕੁਛ ਕਰ ਸਕਦਾ ਤੇ ਉਹ ਆਪਣਾ ਪੀ ਖਾ ਵੀ ਸਕਦਾ ਵਾ ਜਾਂ ਖਾ ਪੀ ਵੀ ਸਕਦਾ, ਤਾਂ ਵਧੀਆ ਤਰੀਕੇ ਨਾਲ ਇੰਜੋਏ ਕਰ ਸਕਦਾ। ਹੁਣ ਆਪਾਂ ਮੋਹਾਲੀ ਦੇ ਏਅਰਪੋਰਟ 'ਤੇ ਹਾਂ ਤੇ ਇੱਥੇ ਆਪਾਂ ਇੱਕ ਚੀਜ਼ ਦੇਖਦੇ ਹਾਂ ਕਿ ਟੈਂਪਰੇਚਰ ਦਾ ਡਿਸਟੈਂਸ ਕਿੰਨਾ ਕੁ ਹੋਊਗਾ ਬੰਬੇ ਤੇ ਮੋਹਾਲੀ ਦਾ। ਆਪਾਂ ਹੁਣ ਇੱਥੇ ਦਾ ਟੈਂਪਰੇਚਰ ਦੇਖੀਏ ਤਾਂ ਇਸ ਟਾਈਮ 20 ਡਿਗਰੀ ਟੈਂਪਰੇਚਰ ਆ ਤੇ ਟਾਈਮ ਹੋਇਆ ਹੋਇਆ 12 ਵੱਜ ਗਏ ਦੁਪਹਿਰ ਦੇ। ਤੇ ਚਲੋ ਆਪਾਂ ਹੁਣ ਆਪਣੀ ਫਲਾਈਟ ਦਾ ਟਾਈਮ ਹੋ ਗਿਆ ਤੇ ਆਪਾਂ ਪਹੁੰਚ ਗਏ ਹਾਂ ਹੁਣ ਏਅਰਪੋਰਟ ਦੇ ਅੰਦਰ। ਵੇਟ ਤਾਂ ਵੈਸੇ ਬਹੁਤ ਕਰਾਈ ਇਹਨਾਂ ਨੇ, ਵੇਟ ਕਰਵਾ ਕਰਵਾ ਕੇ ਹੁਣ ਫਲਾਈਟ ਬਹੁਤ ਲੇਟ ਆਈ ਹੈ। ਤੇ then ਚਲੋ ਆਪਣਾ ਕਰਾਫਟ ਜਾਂ ਡਰਾਈਵ ਵਾਲਾ ਪਲੇਨ ਆ ਗਿਆ ਤੇ ਹੁਣ ਆਪਾਂ ਇਹਦੇ ਅੰਦਰ ਐਂਟਰ ਕਰਾਂਗੇ ਤੇ then ਅਗਲੇ ਜੋ ਵੀ ਜਰਨੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਪਣੀ ਇੰਡੀਗੋ ਦੀ ਫਲਾਈਟ ਹੈ ਜੀ ਤੇ ਆਪਾਂ ਤੁਹਾਨੂੰ ਨਾਲ ਲੈ ਕੇ ਜਾਣਾ, ਤੁਸੀਂ ਟਾਈਮ ਨਾ ਖਰਾਬ ਕਰਿਓ ਤੇ ਆਜੋ ਆਪਾਂ ਹੁਣ ਅੰਦਰ ਚੱਲਦੇ ਹਾਂ। ਜਿਹੜੀਆਂ ਪਿੱਛੇ ਬੱਸਾਂ ਨੇ ਇਹਨਾਂ ਦੇ ਵੀ ਆਪਣੇ ਨਾਲ ਜਾਣਾ, ਬੇਸਿਕਲੀ ਜਿਹੜੀਆਂ ਉਹ ਪਿੱਛੇ ਏਅਰਪੋਰਟ ਤੋਂ ਲੈ ਕੇ ਤੇ ਆਪਣੀ ਜਿੱਥੇ ਤੱਕ ਮਤਲਬ ਫਲਾਈਟ ਦੇ ਲਈ ਜਹਾਜ਼ ਖੜਾ ਹੁੰਦਾ ਉੱਥੇ ਤੱਕ ਉਹ ਲੈ ਕੇ ਆਉਂਦੇ ਨੇ। ਹੁਣ ਆਪਾਂ ਐਂਟਰ ਕਰਕੇ ਆਪਣੀਆਂ ਸੀਟਸ ਦੇ ਅਕੋਰਡਿੰਗਲੀ ਹਰ ਬੰਦਾ ਆਪਣੇ ਸੀਟ ਦੇ ਅਕੋਰਡਿੰਗਲੀ ਬੈਠਾ ਤੇ ਆਪਾਂ ਨੂੰ ਵੀ ਮਿਲੀ ਆਪਣੀ ਵਿੰਡੋ ਸੀਟ। ਇਹ ਆਪਣਾ ਲੱਕ ਹੈ ਕਿ ਆਪਣੀ ਵਿੰਡੋ ਸੀਟ ਹੈ ਤੇ ਇਸ ਲੱਕ ਨੂੰ ਮੈਂ ਅੱਗੇ ਹੋਰ ਦੱਸੂੰਗਾ। ਇਸ ਲੱਕ 'ਚ ਇੱਕ ਡਬਲ ਹੋਇਆ, ਡਬਲ ਜਿਵੇਂ ਮਤਲਬ 1+1 ਹੋਇਆ ਆਪਣੇ ਨਾਲ ਤੇ ਉਹਦੇ ਵਿੱਚ ਇੱਕ ਸ਼ਾਰਟ ਟਰਮ ਕੰਮ ਵੀ ਹੋਇਆ ਸੀ। ਚਲੋ ਮੋਹਾਲੀ ਦੇ ਏਅਰਪੋਰਟ ਨੂੰ ਕਰੀਏ ਬਾਏ ਬਾਏ। ਤੇ ਹੁਣ ਆਪਣੀ ਅਨਾਉਂਸਮੈਂਟ ਸਟਾਰਟ ਹੋ ਗਈ ਵੀ ਤੁਸੀਂ ਆਪਣੇ ਬੈਗਸ ਰੱਖੋ, ਆਪਣੀਆਂ ਬੈਲਟਾਂ ਬੰਨ੍ਹ ਲਓ ਤੇ ਉਹ ਕਰਕੇ ਹੁਣ ਪਲੇਨ ਦੀ ਉਡਾਨ ਚਾਲੂ ਹੈ ਜੀ। ਤੇ ਜਿੱਦਾਂ ਹੀ ਪਲੇਨ ਹਵਾ 'ਚ ਉੱਪਰ ਉੱਪਰ ਨੂੰ ਜਾਂਦਾ ਨਾ ਜਦੋਂ ਮਤਲਬ ਸਟਾਰਟਿੰਗ ਤੋਂ, ਤਾਂ ਉਹਦੇ 'ਚ ਕੁਛ ਚੀਜ਼ਾਂ ਤੁਹਾਨੂੰ ਜਦੋਂ ਫਸਟ ਟਾਈਮ ਆ ਜਾਂ ਕੁਛ ਵੀ ਆ, ਉਹ ਚੀਜ਼ਾਂ ਅਲੱਗ ਜਿਹੀਆਂ ਮਹਿਸੂਸ ਹੁੰਦੀਆਂ ਨੇ। ਤੇ ਮੈਨੂੰ ਤਾਂ ਇੱਦਾਂ ਮਹਿਸੂਸ ਹੋਇਆ ਜਿੱਦਾਂ ਆਪਾਂ ਦੁਸ਼ਹਿਰੇ ਦੇ ਮੇਲੇ ਵਿੱਚ ਕਿਸ਼ਤੀ ਦੇ ਉੱਤੇ ਝੂਟੇ ਨਹੀਂ ਲੈਂਦੇ ਹੁੰਦੇ, ਤਾਂ ਕਿਸ਼ਤੀ ਉੱਪਰ ਨੂੰ ਚਲੀ ਜਾਂਦੀ ਹੈ ਤੇ ਆਪਾਂ ਬਿਲਕੁਲ ਥੱਲੇ ਨੂੰ ਆ ਜਾਂਦੇ ਹਾਂ। ਆਪਣੇ ਨਾਲ ਤਾਂ ਉਹ ਹੋਇਆ, ਨਾਲੇ ਮੇਰੀ ਆਪਣੀ ਸੀਟ ਵੀ ਥੋੜ੍ਹੀ ਜਿਹੀ ਬੈਕ ਸਾਈਡ, ਮਤਲਬ ਲਾਸਟ ਵਾਲੀ ਸੀਗੀ। ਤੇ ਇੱਥੇ ਇੱਕ ਹੋਰ ਆਪਣੇ, ਚਲੋ ਗੁਜਰਾਤ ਵਾਲਾ ਤਾਂ ਨਹੀਂ ਕਿੱਸਾ ਹੋਇਆ ਕੋਈ, ਪਰ ਆਪਣੇ ਨਾਲ ਇੱਕ ਕਿੱਸਾ ਜ਼ਰੂਰ ਹੋਇਆ ਕਿ ਆਪਾਂ ਨੂੰ ਇੱਥੇ ਜ਼ਰੂਰੀ ਅਨਾਉਂਸਮੈਂਟ ਹੋ ਗਈ ਕਿ ਤੁਸੀਂ ਕੋਈ ਫਲਾਈਟ ਦੇ ਵਿੱਚ ਇਸ਼ੂ ਆਉਣ ਕਰਕੇ ਆਪਣੀ ਐਮਰਜੈਂਸੀ ਲੈਂਡਿੰਗ ਹੋਈ ਦਿੱਲੀ। Chandigarh ਤੋਂ ਆਪਣੀ ਫਲਾਈਟ ਸੀਗੀ ਬੰਬੇ ਦੀ ਤੇ ਆਪਾਂ ਨੂੰ ਐਮਰਜੈਂਸੀ ਲੈਂਡਿੰਗ ਕਰਨੀ ਪਈ ਦਿੱਲੀ। ਦਿੱਲੀ ਤੋਂ ਆਪਣੀ ਫੇਰ ਫਲਾਈਟ ਚੇਂਜ ਹੋਈ, ਜਿੱਥੇ ਕਿ ਆਪਾਂ ਨੂੰ 2 ਘੰਟੇ ਫੇਰ ਵੇਟ ਕਰਕੇ, ਖੱਜਲ ਖੁਆਰੀ ਕਰਕੇ ਇਹਨਾਂ ਨੇ ਅਗਲੀ ਫਲਾਈਟ ਤੇ ਫਿਰ ਆਪਾਂ ਨੂੰ ਹੁਣ ਦੁਬਾਰਾ ਫੇਰ ਬਿਠਾਇਆ ਤੇ ਆਪਾਂ ਅਗਲੀ ਫਲਾਈਟ ਤੇ ਫਿਰ ਦੁਬਾਰਾ ਇੱਥੋਂ ਬੰਬੇ ਲਈ ਚੱਲਾਂਗੇ। ਤੇ ਆਪਣਾ ਜਿਹੜਾ ਟਰੈਵਲ ਸੀਗਾ 2.5 ਘੰਟੇ ਦਾ, ਉਹ ਅਪਰੋਕਸੀਮੇਟਲੀ ਹੁਣ ਮੈਨੂੰ 4 ਤੋਂ 5 ਘੰਟੇ ਹੋ ਚੁੱਕੇ ਨੇ, 6 ਘੰਟੇ। ਤੇ ਨੈਕਸਟ ਫਲਾਈਟ ਆਪਣੀ ਫੇਰ ਆਪਾਂ ਨੂੰ ਇੰਡੀਗੋ ਮਿਲੀ, ਜੋ ਆਪਣੀ ਫਲਾਈਟ ਟਿਕਟ ਹੀ ਸੀਗੀ। ਤੇ ਹੁਣ ਆਪਣੀ ਫੇਰ ਆਪਾਂ ਇੱਥੋਂ ਫਲਾਈਟ ਤੇ ਆਪਣਾ ਫੇਰ ਆਪਣਾ ਜੋ ਵੀ ਨਾਰਮਲ ਲਗੇਜ ਜੋ ਆਪਣੇ ਕੋਲ ਹੁੰਦਾ, ਉਹ ਆਪਣਾ ਰੱਖ ਕੇ ਆਪਾਂ ਨੂੰ ਫੇਰ ਵਿੰਡੋ ਸੀਟ ਹੀ ਮਿਲੀ। 1+1 ਹੋ ਗਿਆ ਨਾ, ਆਪਣੀ ਸੀਟ ਨਹੀਂ ਚੇਂਜ ਹੋਈ। ਤੇ ਤੁਸੀਂ ਆਹ ਦੇਖੋ, ਬਾਹਰ ਏਅਰ ਇੰਡੀਆ ਦੀ ਫਲਾਈਟ ਵੀ ਖੜੀ ਹੈ। ਤੇ ਇਹਦੇ ਵਿੱਚ ਹੁਣ ਆਪਾਂ ਫੇਰ ਉਡਾਣ ਭਰੀ ਹੈ। ਤੇ ਇਹ ਨਾ ਬੰਬੇ ਦੀਆਂ ਉੱਚੀਆਂ ਉੱਚੀਆਂ ਇਮਾਰਤਾਂ ਨੇ, ਜਿਨ੍ਹਾਂ ਨੂੰ ਥੱਲੇ ਖੜੇ ਹੋ ਕੇ ਦੇਖੀਏ ਤਾਂ ਸ਼ਾਇਦ ਧੌਣ ਵੀ ਦੁਖਣ ਲੱਗ ਜਾਂਦੀ ਹੈ, ਤੇ ਜੇ ਉੱਪਰੋਂ ਦੇਖੋ ਤਾਂ ਕੀ ਅੱਛਾ, ਦੇਖਣ ਦੇਖਣ ਦਾ ਨਜ਼ਰੀਆ ਬਦਲਦਾ, ਅਸੀਂ ਕਿਸ ਨਜ਼ਰੀਏ ਨਾਲ ਦੁਨੀਆ ਨੂੰ ਦੇਖਦੇ ਹਾਂ। ਜਦੋਂ ਮੈਂ ਇਸ ਫਲਾਈਟ ਦੇ ਵਿੱਚੋਂ ਉੱਪਰੋਂ ਦੇਖਦਾ ਤਾਂ ਉਹ ਇਨਸਾਨ ਦੀ ਤਾਂ ਵਜੂਦ ਹੀ ਖਤਮ ਹੋ ਜਾਂਦਾ ਨਾ, ਤਾਂ ਉਹਦਾ ਕੀੜੀਆਂ ਮਕੌੜਿਆਂ ਵਰਗਾ ਹੋ ਜਾਂਦਾ। ਐਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ, ਉਹ ਵੀ ਯਾਰ ਕਿੰਨੀਆਂ ਕਿੰਨੀਆਂ ਰਹਿ ਜਾਂਦੀਆਂ ਨੇ। ਤੇ ਤੁਸੀਂ ਦੇਖੋ ਵੀ ਐਡਾ ਵੱਡਾ ਸ਼ਹਿਰ ਆ ਬੰਬੇ, ਜਿੱਥੇ ਜਿੱਥੇ ਤੁਹਾਨੂੰ ਬਲੈਕ ਬਲੈਕ ਦਿਖੂਗਾ, ਉਹ ਤਾਂ ਸਾਰਾ ਹੋ ਗਿਆ ਸਮੁੰਦਰ ਦਾ ਏਰੀਆ, ਸੀ ਫੇਸਿੰਗ ਹੋ ਗਈ ਸਾਰੀ, ਹਨਾ। ਤੇ ਜਿੱਥੇ ਜਿੱਥੇ ਜਗਮਗ ਜੀ ਦਿਖਦੀ ਹੈ, ਇਹ ਸਾਰੀ ਸਿਟੀ ਆ ਬੰਬੇ ਦੀ। ਦਿਨ ਰਾਤ ਇੱਕੋ ਜਿਹੀ ਜਗਮਗ ਕਰਨ ਵਾਲੀ ਸਿਟੀ, ਬਹੁਤ ਸੋਹਣੀ ਹੈ, ਨੋ ਡਾਊਟ। ਹੁਣ ਇੱਥੋਂ ਸਮੁੰਦਰ ਸ਼ੁਰੂ ਹੋ ਗਿਆ ਤੇ ਆਪਣੀ ਫਲਾਈਟ ਵੀ ਪਹੁੰਚਣ ਵਾਲੀ ਹੈ। ਦਿੱਲੀ ਤੋਂ ਕਾਫੀ ਟਾਈਮ ਆਪਾਂ ਨੂੰ ਲੱਗਿਆ ਤੇ ਆਪਾਂ ਫਿਰ ਵੀ <laughs> ਚਲੋ ਜੋ ਟਾਈਮ ਲੱਗਿਆ, ਕਿਉਂਕਿ ਹੁਣ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਹੋ, ਅਸੀਂ ਤੁਹਾਡੇ ਨਾਲ ਆ। ਤੇ ਹੁਣ ਇਹ ਸਫ਼ਰ ਵਧੀਆ ਹੀ ਹੋਊਗਾ, ਕਿਉਂਕਿ ਅੱਗੇ ਦੇ ਸਫ਼ਰ ਲਈ ਆਪਾਂ ਬਹੁਤ ਚੀਜ਼ਾਂ ਕਵਰ ਕਰਨੀਆਂ ਤੇ ਤੁਸੀਂ ਸਾਡੇ ਨਾਲ ਹੋ। ਆਪਣੀ ਫਲਾਈਟ ਪਹੁੰਚ ਗਈ ਬੰਬੇ ਤੇ ਆਪਾਂ ਏਅਰਪੋਰਟ ਤੋਂ ਹੁਣ ਆ ਗਏ ਬਾਹਰ ਨੂੰ, ਮਤਲਬ ਫਲਾਈਟ ਛੱਡ ਕੇ ਏਅਰਪੋਰਟ ਤੋਂ ਬਾਹਰ ਨੂੰ ਆ ਗਏ। ਅਗਲਾ ਵਲੌਗ ਹੁਣ ਅਗਲੇ ਸ਼ੂਟ ਲਈ ਤਿਆਰੀ ਕਰਨਾ। ਇੱਕ ਤੁਸੀਂ ਨਾਰਮਲ ਵਰਡ ਸੁਣਿਆ ਹੋਊਗਾ ਨਾ, ਸਾਕੀ ਨਾਕਾ। ਕੀ ਹੁੰਦਾ ਸਾਕੀ ਨਾਕਾ? ਆਪਾਂ ਕਈ ਜਗ੍ਹਾ ਯੂਜ਼ ਕਰਦੇ ਹਾਂ। ਤੇ ਆ ਬੰਬੇ ਦਾ ਵੈਸੇ ਏਅਰਪੋਰਟ ਹੈ। ਤੇ ਟਾਈਮ ਕੁਛ ਹੋ ਤਾਂ ਬਹੁਤ ਗਿਆ ਹੋਇਆ, ਮੈਂ ਟਾਈਮ ਦੇਖੀਏ ਤਾਂ ਹੁਣ ਅਪਰੋਕਸੀਮੇਟਲੀ 12 ਤਾਂ ਵੱਜ ਹੀ ਗਏ ਆ। ਤੇ ਤੁਹਾਨੂੰ ਮੈਂ ਸਾਕੀ ਨਾਕਾ ਦੀ ਗੱਲ ਕਰ ਰਿਹਾ ਸੀ ਨਾ, ਆਹ ਦੇਖੋ, ਇਹ ਬੰਬੇ ਦੀ ਜਗ੍ਹਾ ਦਾ ਨਾਮ।